ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਜਿਹੜਾ ਬਹੁਤ ਹੀ ਸੋਹਣਾ ਸੂਟ ਟਰੇਸ ਕੀਤਾ, ਮਸ਼ੀਨ ਵਰਕ ਦਾ ਸੂਟ ਬਣੂਗਾ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਇਹ ਤੇ ਪਾਰਟੀ ਵੀਅਰ ਸੂਟ ਹੈ ਦੇਖੋ। ਤੇ ਇਹ ਗੁਲਾਬੀ ਜਾਂ ਪੀਚ ਜਿਹਾ ਕਲਰ ਹੈ, ਥੋੜ੍ਹਾ ਜਿਹਾ ਕੈਮਰੇ 'ਚ ਫਿੱਕਾ ਆਉਂਦਾ। ਤੇ ਇਹ ਆਪਾਂ ਕੱਟ ਵਰਕ ਦਾ ਕੀਤਾ ਦੇਖੋ। ਇਹ ਵੀ ਆਪਣਾ ਆਰਡਰ ਤੇ ਬਣਨਾ ਆਇਆ ਸੂਟ। ਤੇ ਇਹ ਆਪਾਂ ਉੱਪਰ ਫੁੱਲ ਪਾਇਆ ਦੇਖੋ, ਦੋ ਫੁੱਲ ਪਾਏ ਆ, ਇੱਕ ਇਸ ਪਾਸੇ ਤੇ ਇੱਕ ਇਸ ਪਾਸੇ। ਦੇਖੋ ਫੁੱਲ ਦੋਨਾਂ ਦੇ ਇੱਧਰ ਨੂੰ ਆਉਂਦੇ, ਇੱਧਰਲਾ ਵੀ ਆਪਾਂ ਇੱਧਰ ਕੀਤਾ ਤੇ ਇੱਧਰਲਾ ਵੀ ਇੱਧਰ ਕੀਤਾ। ਦੇਖੋ ਜਦੋਂ ਆਪਾਂ ਟਰੇਸ ਕਰਿਆ ਉਦੋਂ ਇਹ ਆਪਾਂ ਇਸ ਤਰ੍ਹਾਂ ਕਰਿਆ ਵੀ ਅੰਦਰ ਨੂੰ ਕਰੇ ਇਹ। ਤੇ ਆਪਾਂ ਐਂ ਵੀ ਕਰ ਸਕਦੇ ਸੀ, ਜਿਵੇਂ ਆਹ ਇਹਦਾ ਡਿਜ਼ਾਈਨ ਬਣਿਆ ਇਸ ਲੋਟ, ਤੇ ਆਹ ਵੀ ਆਪਾਂ ਇਸ ਲੋਟ ਹੀ ਬਣਾ ਸਕਦੇ ਸੀ। ਨਹੀਂ, ਆਪਾਂ ਇਹ ਡਿਜ਼ਾਈਨ ਐਂ ਬਣਾਇਆ ਇਹਦਾ ਅੰਦਰ ਨੂੰ, ਤੇ ਇਹ ਵੀ ਅੰਦਰ ਨੂੰ ਹੀ ਕੀਤਾ। ਤੇ ਆਹ ਇਹਦੀਆਂ ਬਾਹਾਂ ਦੇਖੋ ਜੀ, ਬਹੁਤ ਹੀ ਸੋਹਣਾ ਟਰੇਸ ਹੋਇਆ ਇਹ। ਦੇਖੋ ਇੱਕ ਬਾਂਹ ਇਹ ਇਹ ਆਪਾਂ ਕੱਲ੍ਹ ਨੂੰ ਮਸ਼ੀਨ ਵਰਕ ਕਰਨਾ ਤੇ ਤੇ ਆਪਣਾ ਸੂਟ ਜਾਣਾ ਹੀ ਆ ਬਸ ਐਤਵਾਰ ਨੂੰ। ਦੇਖੋ ਇੱਕ ਬਾਂਹ ਆਪਣੀ ਇਹ ਟਰੇਸ ਹੋਈ ਤੇ ਇੱਕ ਇਹ ਬਾਂਹ, ਦੋ ਬਾਹਾਂ ਤੇ ਤੇ ਘੇਰੇ ਤੇ ਡਿਜ਼ਾਈਨ ਹੈ ਇਹਦੇ, ਹੋਰ ਪਹੁੰਚਿਆਂ ਤੇ ਵਰਕ ਹੈ ਨੀਗਾ। ਦੇਖੋ ਤੇ ਜੇ ਤੁਹਾਨੂੰ ਪਸੰਦ ਆਵੇ ਤਾਂ ਤੁਸੀਂ ਸਾਨੂੰ ਕਮੈਂਟ ਜ਼ਰੂਰ ਕਰਿਓ, ਤੇ ਫਿਰ ਜਦੋਂ ਆਪਾਂ ਵਰਕ ਕਰ ਲਿਆ ਉਦੋਂ ਵੀ ਤੁਹਾਨੂੰ ਦਿਖਾਵਾਂਗੇ। ਸੂਟ ਤਿਆਰ ਹੋ ਗਿਆ ਦੇਖੋ, ਸਾਨੂੰ ਤਾਂ ਇਹ ਟਰੇਸ ਕਰੇ ਬਹੁਤ ਸੋਹਣਾ ਲੱਗੀ ਜਾਂਦਾ। ਤੇ ਇਹ ਅੱਧੇ ਅੱਧੇ ਫੁੱਲ ਆ ਦੇਖੋ, ਫਿਰ ਤੁਸੀਂ ਐ ਨਾ ਕਹਿ ਦਿਓ ਵੀ ਪੂਰੇ ਫੁੱਲ ਨਹੀਂ ਬਣਾਏ, ਅੱਧੇ ਅੱਧੇ ਪੰਜ ਪੰਜ ਕਲੀਆਂ ਹੀ ਬਣਾਈਆਂ। ਦੇਖੋ ਇੱਧਰ ਵੀ ਤੇ ਇੱਧਰ ਵੀ ਪੰਜ ਹੀ ਹੈ, ਪੰਜ। ਠੀਕ ਹੈ। ਇਹ ਆਪਾਂ ਜਿਹੜੀ ਕਢਾਈ ਕਰਦੇ ਹਾਂ ਉਹ ਟਰੇਸ ਕਰਕੇ ਕਰਦੇ ਹਾਂ, ਤੇ ਜਿਹੜਾ ਆਪਾਂ ਪੇਂਟ ਕਰਦੇ ਹਾਂ ਉਹ ਬਿਨਾਂ ਟਰੇਸ ਤੋਂ ਕਰਦੇ ਹਾਂ। ਦੇਖੋ ਇਹ ਆਪਣਾ ਸੂਟ ਪੇਂਟ ਹੋਇਆ, ਘੇਰੇ ਦਾ ਡਿਜ਼ਾਈਨ ਹੈ ਇਹ। ਇੱਕ ਬਾਂਹ, ਆਹ ਬਾਂਹ ਦਾ ਡਿਜ਼ਾਈਨ, ਇਹ ਵੀ ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਤੇ ਇਹਦਾ ਹਜੇ ਵਿੱਚ ਬੂਟੀਆਂ ਪਾਉਣੀਆਂ ਤੇ ਪੌਂਚਿਆਂ ਦਾ ਵਰਕ ਰਹਿੰਦਾ ਤੇ ਦੁਪੱਟਾ ਰਹਿੰਦਾ ਇਹਦਾ। ਠੀਕ ਹੈ। ਤੇ ਇਹ ਆਪਾਂ ਨੂੰ ਨਾ ਐਤਵਾਰ ਨੂੰ ਜਾਣਾ ਸੂਟ, ਇਹ ਪਹਿਲਾਂ ਆਪਾਂ ਵੀ ਇਹਦੀ ਕਢਾਈ ਕਰਕੇ ਰੱਖ ਲਈਏ ਸੂਟ ਤਿਆਰ ਕਰਕੇ। ਤੇ ਹੁਣ ਤੁਹਾਨੂੰ ਅਸੀਂ ਦਿਖਾਉਂਦੇ ਵੀ ਪਹਿਲਾਂ ਅਸੀਂ ਇਹਦੇ ਬੁੱਕ, ਆਹ ਬੁੱਕ ਹੈ ਜਿਹਦੇ ਉੱਤੇ ਅਸੀਂ ਟਰੇਸ ਕਰਦੇ ਹਾਂ, ਪਲਸਣ ਨਾਲ ਵੀ ਕਰ ਲੈਂਦੇ। ਦੇਖੋ ਇਹ ਜਿਹੜਾ ਫੁੱਲ ਆਹ ਸੀ, ਇਹ ਫੁੱਲ ਇਹ ਆਪਾਂ ਆਹ ਪਾਇਆ ਜਿਹੜਾ ਉਹ ਫੁੱਲ ਇਹ, ਤੇ ਆਹ ਆਪਾਂ ਜਿਹੜਾ ਥੱਲੇ ਕੀਤਾ ਉਹ ਹੈ ਦੇਖੋ ਇਹ ਵਾਲਾ ਟਰੇਸ ਕੀਤਾ। ਪਹਿਲਾਂ ਆਪਾਂ ਇੱਕ ਇੰਚ ਤੇ ਇਹ ਲਾਈਨ ਲਾ ਲਈ ਥੱਲਿਓ, ਫਿਰ ਆਪਾਂ ਇਹ ਅੱਧੇ ਇੰਚ ਤੇ ਲਾਈਏ, ਫਿਰ ਢੱਕਣ ਨਾਲ ਆਪਾਂ ਇਹ ਸਾਰਾ ਕੀਤਾ ਹੋਇਆ।
ਫਿਰ ਆਪਾਂ ਇਹਦੇ ਉੱਤੇ ਉਤਾਰਿਆ, ਸਕੈਚ ਨਾਲ ਉਤਾਰਿਆ ਇਹਦੇ ਉੱਤੇ ਆਪਾਂ ਪੈਨ ਨਾਲ ਨਾ। ਫਿਰ ਇਹਦੇ ਦੂਜਾ ਜਿਹੜਾ ਆਪਣਾ ਹੁੰਦਾ ਮੋਮੀ ਜਾਮ ਜਾਂ ਉਹਦਾ ਉਹ ਨਹੀਂ, ਆਪਾਂ ਦੂਜਾ ਲਿਆਂਦਾ ਇਹ ਟਰੇਸ, ਉਹ ਖੜਕਦਾ ਜਿਹਾ ਵਾਲਾ ਰਹਿੰਦਾ। ਅਤੇ ਫਿਰ ਆਪਾਂ ਇਹਦੇ ਉੱਤੇ ਟਰੇਸ ਕੀਤਾ ਇਹਨੂੰ, ਇਹਦੇ ਉੱਤੇ ਐਂ ਰੱਖ ਕੇ, ਠੀਕ ਹੈ, ਇਹਦੇ ਉੱਤੇ ਰੱਖ ਕੇ ਅਤੇ ਟਰੇਸ ਕਰ ਲਿਆ। ਫਿਰ ਆਪਾਂ ਸੂਈ ਨਾਲ ਇਹ 'ਚ ਮੁਰ੍ਹੀਆਂ ਕੱਢੀਆਂ, ਠੀਕ ਹੈ ਜੀ। ਅਤੇ ਫਿਰ ਆਪਾਂ ਇਹਨੂੰ ਲਾਜਵਰਤ 'ਤੇ ਤਾਰਬੀਨ ਦੇ ਤੇਲ ਨਾਲ ਇਹਨੂੰ ਟਰੇਸ ਕੀਤਾ। ਪਹਿਲਾਂ ਅਸੀਂ ਮਿੱਟੀ ਦੇ ਤੇਲ ਨਾਲ ਕਰਦੇ ਹੁੰਦੇ ਸੀ, ਹੁਣ ਤਾਰਬੀਨ ਦੇ ਤੇਲ ਨਾਲ ਆਪਾਂ ਕਰਦੇ ਹਾਂ, ਠੀਕ ਹੈ। ਜੇ ਤੁਹਾਨੂੰ ਪਸੰਦ ਆਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਸਾਥੋਂ ਤਿਆਰ ਕਰਵਾਉਣੇ ਆ ਸੂਟ, ਮਸ਼ੀਨ ਵਰਕ ਕਰਵਾਉਣਾ, ਪੇਂਟ ਕਰਵਾਉਣਾ ਤਾਂ ਸਾਨੂੰ ਜ਼ਰੂਰ ਔਡਰ ਦਿਓ, ਠੀਕ ਹੈ। ਅਤੇ ਇੱਧਰ ਆਪਣਾ ਇਹ, ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।